ਹੱਡ ਤੋੜਵੀਂ ਮਿਹਨਤ ਕਰਕੇ ਸਮਾਂ ਕਿਰਤੀ ਮਸਾਂ ਗੁਜ਼ਾਰੇ, ਮੁੱਦਤਾਂ ਤੋਂ ਪਏ ਕਰਨ ਦਿਹਾੜੀ ਇਹ ਮਜ਼ਦੂਰ ਵਿਚਾਰੇ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। 1 ਮਈ ਯਾਨੀ ਕਿ ਮਜ਼ਦੂਰ ਦਿਵਸ ਤੇ ਅੱਜ ਅਸੀਂ ਵਿਸ਼ੇਸ਼ ਰਚਨਾ ਤੁਹਾਡੇ ਲਈ ਲੈ ਕੇ ਆਏ ਹਾਂ। ਸੋ ਅੱਜ ਦੀ ਇਹ ਰਚਨਾ ਸਾਨੂੰ ਲਿਖ ਕੇ ਭੇਜੀ ਹੈ ਡਾਕਟਰ ਜਸਕਰਨ ਸਿੰਘ ਜਸ ਔਲਖ ਜੀ ਨੇ। ਸੋ ਉਹਨਾਂ ਨੇ ਅੱਜ ਦੇ ਇਸ ਵਿਸ਼ੇਸ਼ ਦਿਨ ਤੇ ਯਾਨੀ ਕਿ labour day ਤੇ ਯਾਨੀ ਮਜ਼ਦੂਰ ਦਿਵਸ ਤੇ ਵਿਸ਼ੇਸ਼ ਤੌਰ ਤੇ ਇਹ ਰਚਨਾ ਸਾਨੂੰ ਲਿਖ ਕੇ ਭੇਜੀ ਹੈ ਤਾਂ ਕਿ ਉਹ ਕਿਰਤੀ ਲੋਕ ਜਿਹੜੇ ਹਰ ਵਕਤ ਆਪਣੀ ਮਿਹਨਤ ਕਰਕੇ, ਹੱਡ ਤੋੜਵੀਂ ਮਿਹਨਤ ਕਰਕੇ ਆਪਣਾ ਗੁਜ਼ਾਰਾ ਘਰ ਦਾ ਚਲਾਉਂਦੇ ਨੇ, ਉਹਨਾਂ ਦੇ ਬਾਰੇ 'ਚ ਕੁਝ ਨਾ ਕੁਝ ਸ਼ਬਦ ਲਿਖੇ ਜਾਣ। ਸੋ ਆਓ ਆਪਾਂ ਦੇਖਦੇ ਹਾਂ ਡਾਕਟਰ ਜਸਕਰਨ ਸਿੰਘ ਜਸ ਔਲਖ ਜੀ ਇਸ ਰਚਨਾ ਦੇ ਵਿੱਚ ਮਜ਼ਦੂਰ ਦਿਵਸ ਤੇ ਕੀ ਲਿਖਦੇ ਨੇ। ਕਹਿੰਦੇ, ਚੁੱਲ੍ਹੇ ਦੇ ਵਿੱਚ ਅੱਗ ਨਾ ਬਲਦੀ ਜਦ ਨਾ ਲੱਗੇ ਦਿਹਾੜੀ। ਚੁੱਲ੍ਹੇ ਦੇ ਵਿੱਚ ਅੱਗ ਨਾ ਬਲਦੀ ਜਦ ਨਾ ਲੱਗੇ ਦਿਹਾੜੀ, ਚਾਵਾਂ ਦਾ ਗਲ ਘੁੱਟ ਕੇ ਰੱਖਦੇ ਬਣੀ ਕਿਸਮਤ ਕਾਹਤੋਂ ਮਾੜੀ। ਹੱਡ ਤੋੜਵੀਂ ਮਿਹਨਤ ਕਰਕੇ ਸਮਾਂ ਕਿਰਤੀ ਮਸਾਂ ਗੁਜ਼ਾਰੇ, ਮੁੱਦਤਾਂ ਤੋਂ ਪਏ ਕਰਨ ਦਿਹਾੜੀ ਇਹ ਮਜ਼ਦੂਰ ਵਿਚਾਰੇ। ਵੋਟਾਂ ਵੇਲੇ ਯਾਦ ਕਰਦੀਆਂ ਕਿਵੇਂ ਇਹਨਾਂ ਨੂੰ ਸਰਕਾਰਾਂ, 5 ਸਾਲ ਕੋਈ ਹਾਲ ਨਾ ਪੁੱਛਦਾ ਲੋਕਾਂ ਝੱਲੀਆਂ ਕੀ ਕੀ ਮਾਰਾਂ। ਲੀਡਰ ਆ ਕੇ ਚੋਣਾਂ ਵੇਲੇ ਫਿਰ ਲਾਉਂਦੇ ਝੂਠੇ ਲਾਰੇ, ਮੁੱਦਤਾਂ ਤੋਂ ਪਏ ਕਰਨ ਦਿਹਾੜੀ ਇਹ ਮਜ਼ਦੂਰ ਵਿਚਾਰੇ। ਸੋ ਅੱਗੇ ਲਿਖਦੇ ਨੇ, ਕਹਿੰਦੇ, ਧਨਾਢ ਦਿਨੋਂ ਦਿਨ ਕਰੇ ਤਰੱਕੀ ਨਿੱਤ ਜਾਵੇ ਕਿਰਤੀ ਮਰਦਾ। ਧਨਾਢ ਦਿਨੋਂ ਦਿਨ ਕਰੇ ਤਰੱਕੀ ਨਿੱਤ ਜਾਵੇ ਕਿਰਤੀ ਮਰਦਾ, ਦੋ ਡੰਗ ਦੀ ਰੋਟੀ ਖਾਤਰ ਕੀ ਕੁਝ ਕੰਮ ਨਹੀਂ ਕਰਦਾ। ਅਮੀਰਾਂ ਛਤਲੇ ਮਹਿਲ ਮੀਨਾਰੇ ਇੱਧਰ ਡਿੱਗਦੇ ਜਾਂਦੇ ਢਾਰੇ, ਮੁੱਦਤਾਂ ਤੋਂ ਪਏ ਕਰਨ ਦਿਹਾੜੀ ਇਹ ਮਜ਼ਦੂਰ ਵਿਚਾਰੇ। ਸੋ ਆਖਰੀ ਪੈਰੇ 'ਚ ਲਿਖਦੇ ਨੇ, ਕਹਿੰਦੇ, ਮਿਹਨਤ ਦਾ ਮੁੱਲ ਮਿਲੇ ਨਾ ਪੂਰਾ ਪੈਂਦਾ ਨਿੱਤ ਦਾ ਸ਼ੋਸ਼ਣ ਜਰਨਾ। ਮਿਹਨਤ ਦਾ ਮੁੱਲ ਮਿਲੇ ਨਾ ਪੂਰਾ ਪੈਂਦਾ ਨਿੱਤ ਦਾ ਸ਼ੋਸ਼ਣ ਜਰਨਾ, ਜਸ ਔਲਖ ਇੱਕ ਵਾਰ ਤਾਂ ਪੈਣਾ ਆਪਣੇ ਹੱਕਾਂ ਖਾਤਰ ਲੜਨਾ। ਸੰਗਲ ਗੁਲਾਮੀ ਵਾਲੇ ਗਲ ਚੋਂ ਹੁਣ ਤੋੜ ਦਿਓ ਇਹ ਸਾਰੇ, ਮੁੱਦਤਾਂ ਤੋਂ ਪਏ ਕਰਨ ਦਿਹਾੜੀ ਇਹ ਮਜ਼ਦੂਰ ਵਿਚਾਰੇ। ਮੁੱਦਤਾਂ ਤੋਂ ਪਏ ਕਰਨ ਦਿਹਾੜੀ ਇਹ ਮਜ਼ਦੂਰ ਵਿਚਾਰੇ। ਸੋ ਦੋਸਤੋ, ਡਾਕਟਰ ਜਸਕਰਨ ਸਿੰਘ ਜਸ ਔਲਖ ਜੀ ਨੇ ਜੋ ਰਚਨਾ ਲਿਖ ਕੇ ਭੇਜੀ ਹੈ, ਇਹ ਇੱਕ ਹਵਾਲਾ ਹੈ, ਇਹ ਇੱਕ ਸਹਿਮਤੀ ਹੈ, ਇਹ ਇੱਕ ਉਹਨਾਂ ਦੇ ਪੱਖ ਦੀ ਗੱਲ ਹੈ ਜੋ ਲੋਕ ਹਰ ਰੋਜ਼ ਕਿਰਤ ਕਰਕੇ ਆਪਣੀ ਰੋਜ਼ੀ ਰੋਟੀ ਕਮਾਉਂਦੇ ਨੇ ਤੇ ਵੱਡੇ ਲੋਕਾਂ ਦੀਆਂ ਮਾਰਾਂ ਵੀ ਝੱਲਦੇ ਨੇ, ਲੀਡਰਾਂ ਦੇ ਲਾਏ ਲਾਰਿਆਂ ਵੱਲ ਤੱਕਦੇ ਵੀ ਰਹਿੰਦੇ ਨੇ, ਪਰ ਫਿਰ ਵੀ ਕਿਸੇ ਪਾਸੇ ਕੋਈ ਹੱਲ ਨਹੀਂ ਹੁੰਦਾ। ਸੋ ਬਹੁਤੇ ਐਸੇ ਘਰ ਹੁੰਦੇ ਆ ਜਿਨ੍ਹਾਂ ਘਰਾਂ ਦੇ ਵਿੱਚ ਕਾਫੀ ਪੀੜ੍ਹੀਆਂ ਤੋਂ ਲੈ ਕੇ ਸਿਰਫ ਤੇ ਸਿਰਫ ਮਜ਼ਦੂਰੀ ਹੀ ਘਰ ਵਿੱਚ ਰਹੀ ਹੈ, ਚਾਹੇ ਉਹ ਪੜਦਾਦੇ ਹੋਣ ਤੇ ਚਾਹੇ ਦਾਦੇ, ਕਿਉਂਕਿ ਇੱਕ ਕਿਰਤੀ ਬੰਦੇ ਨੇ ਜੋ ਕਮਾਉਣਾ ਹੁੰਦਾ ਉਹੀ ਖਾਣਾ ਹੁੰਦਾ, ਉਹੀ ਪਰਿਵਾਰ 'ਚ ਦੇਣਾ ਹੁੰਦਾ।
ਤੇ ਜਦੋਂ ਵੀ ਇੱਕ ਜਾਂ ਦੋ ਦਿਨਾਂ ਦੇ ਵਿੱਚ ਉਹਦੀ ਦਿਹਾੜੀ ਨਾ ਲੱਗੇ ਜਾਂ ਉਹਦਾ ਕੰਮ ਨਾ ਚੱਲੇ ਤਾਂ ਘਰ ਦਾ ਗੁਜ਼ਾਰਾ ਕਿਵੇਂ ਹੁੰਦਾ ਹੋਵੇਗਾ, ਇਹ ਅਸੀਂ ਸਾਰੇ ਜਾਣਦੇ ਹਾਂ, ਸਾਰੇ ਸਿਆਣੇ ਹਾਂ। ਇਸ ਲਈ ਆਓ ਅਸੀਂ ਕਿਰਤੀਆਂ ਦੇ ਹੱਕ ਵਿੱਚ ਆਪਣੀ ਆਵਾਜ਼ ਬੁਲੰਦ ਕਰੀਏ, ਕਿਰਤੀਆਂ ਦੇ ਹੱਕ ਦੇ ਵਿੱਚ ਬੋਲੀਏ ਤੇ ਜੋ ਅਸਲ ਵਿੱਚ ਕਿਰਤੀਆਂ ਦੀ ਦਸ਼ਾ ਹੈ ਉਹਨਾਂ ਨੂੰ ਅਸੀਂ ਲੋਕਾਂ ਸਾਹਮਣੇ ਲੈ ਕੇ ਆਈਏ, ਤਾਂ ਕਿ ਜਿੱਥੇ ਸਮਾਜ ਦਾ ਹਰ ਵਰਗ ਤਰੱਕੀ ਦੇ ਰਾਹੇ ਪਿਆ ਹੋਇਆ ਹੈ, ਉੱਥੇ ਮਜ਼ਦੂਰ ਦੀ ਮਜ਼ਦੂਰੀ ਉਸ ਨੂੰ ਸਮੇਂ ਤੇ ਦਿੱਤੀ ਜਾਵੇ ਤੇ ਕਦੇ ਵੀ ਕਿਸੇ ਤਰ੍ਹਾਂ ਦਾ ਭੇਦਭਾਵ ਇੱਕ ਕਿਰਤੀ ਦੇ ਨਾਲ ਨਾ ਰੱਖਿਆ ਜਾਵੇ। ਇਹੋ ਇਸ ਰਚਨਾ ਦਾ ਸੰਦੇਸ਼ ਹੈ। ਭਾਵੇਂ ਕਿ ਕੁਝ ਸੱਜਣ ਕਹਿੰਦੇ ਹਨ ਕਿ ਇਕੱਲਾ ਬੋਲਿਆਂ ਨਾਲ ਕੁਝ ਨਹੀਂ ਬਣਨਾ, ਪਰ ਜੇਕਰ ਅਸੀਂ ਕੁਝ ਕਰ ਨਹੀਂ ਸਕਦੇ ਤਾਂ ਸਾਡਾ ਹੱਕ ਬਣਦਾ ਕਿ ਅਸੀਂ ਕੁਝ ਨਾ ਕੁਝ ਬੋਲਣ ਦੀ ਕੋਸ਼ਿਸ਼ ਕਰੀਏ। ਕਿਰਤੀਆਂ ਦੇ ਇਸ ਵਿਸ਼ੇਸ਼ ਦਿਨ ਤੇ ਆਪਣੀ ਹਾਜ਼ਰੀ ਜ਼ਰੂਰ ਲਵਾਈਏ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਮਿਲਦੇ ਹਾਂ ਜੀ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।